STAR AG NEWS channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ star AG news channel ਨੂੰ ਲਾਈਕ, ਸ਼ੇਅਰ, ਕਮੈਂਟ ਅਤੇ ਸਬਸਕ੍ਰਾਈਬ ਜ਼ਰੂਰ ਕਰੋ।
ਰੈਲੀ ਕੱਢੀ ਗਈ ਹੈ ਕੋਟ ਖਾਲਸਾ ਵੈਸਟ ਹਲਕੇ ਦੇ ਵਿੱਚ, ਉਹਦੇ ਬਾਰੇ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ, ਮੈਂ ਸੁਣਿਆ ਕਿ ਪਹਿਲੀ ਵਾਰੀ ਇੰਨਾ ਵੱਡਾ ਇਕੱਠ ਕੋਟ ਖਾਲਸਾ 'ਚ ਹੋਇਆ ਜੀ, ਤੇ ਤੇ ਇਸ ਵੇਲੇ ਸਭ ਤੋਂ ਜ਼ਿਆਦਾ ਫੋਕਸ ਹੈਗਾ ਇੱਥੇ ਡਿਵੈਲਪਮੈਂਟ ਤੇ, ਇੱਥੇ ਪ੍ਰਗਤੀ ਤੇ, ਕਿਉਂਕਿ ਲੋਕ ਬੜੇ ਪਰੇਸ਼ਾਨ ਨੇ।
ਹਾਂਜੀ
ਲੋਕੀ ਪਰੇਸ਼ਾਨ ਨੇ ਕਾਨੂੰਨੀ ਵਿਵਸਥਾ ਤੋਂ, ਲੋਕੀ ਪਰੇਸ਼ਾਨ ਨੇ ਡਰੱਗਸ ਤੋਂ, ਲੋਕੀ ਪਰੇਸ਼ਾਨ ਨੇ ਇੱਥੋਂ ਦੀ ਸਾਫ ਸੁਥਰਾ, ਇੱਥੋਂ ਦਾ ਪਾਣੀ, ਇੱਥੋਂ ਦੀ ਡਰੇਨੇਜ, ਇਹ ਸਾਰੀਆਂ ਚੀਜ਼ਾਂ ਤੇ ਕਿਸੇ ਸਰਕਾਰ ਨੇ ਫੋਕਸ ਨਹੀਂ ਕੀਤਾ।
ਤੇ
ਤੇ ਉਹਨਾਂ ਨੂੰ ਹੋਪ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਜਿਨ੍ਹਾਂ ਨੇ ਭਾਰਤ ਭਰ 'ਚ ਡਿਵੈਲਪਮੈਂਟ ਲਿਆਈ, ਇੱਥੇ ਵੀ ਲੈ ਕੇ ਆਉਣਗੇ, ਤੇ ਅਸੀਂ ਉਹ ਵਾਅਦਾ ਕਰ ਰਹੇ ਹਾਂ ਕਿ ਅਸੀਂ ਡਿਵੈਲਪਮੈਂਟ ਤੇ ਫੋਕਸ
ਤੇ ਸਰ, ਕੋਟ ਖਾਲਸਾ ਦੇ ਵਿੱਚ ਫਸਟ ਟਾਈਮ ਇਹ ਇਹ ਵਾਲੀ ਰੈਲੀ ਕੀਤੀ ਗਈ ਬੀਜੇਪੀ ਵੱਲੋਂ, ਤੇ ਕਿੱਦਾਂ ਲੱਗਾ ਇੱਥੋਂ ਦਾ ਮਾਹੌਲ ਤੁਹਾਨੂੰ ਲੋਕਾਂ ਦਾ ਦੇਖ ਕੇ?
ਮਾਹੌਲ ਅੱਛਾ ਲੱਗਾ ਤੇ ਸਾਡੀ ਜਿਹੜੀ ਵਿਜ਼ਨ ਹੈ ਉਹ ਬੜੀ ਕਲੀਅਰ ਹੈ ਕਿ ਅਸੀਂ ਇੱਥੋਂ ਲਈ ਕੰਮ ਕਰਨਾ, ਲੋਕਾਂ ਲਈ ਕੰਮ ਕਰਨਾ, ਤੇ ਸਾਡਾ ਇੱਥੇ ਜਿਹੜਾ ਭਾਈਚਾਰਾ ਆ, ਜਿਹੜਾ ਪ੍ਰੈਸ਼ਰ ਥੱਲੇ ਆ, ਉਹਨਾਂ ਲਈ ਕੰਮ ਕਰਨਾ।
ਅਬ ਕੀ ਬਾਰ ਚਾਰ ਸੌ ਕੇ ਪਾਰ, ਸਹੀ ਹੈ ਸਰ?
ਤੁਹਾਡੇ ਤੁਹਾਨੂੰ ਜ਼ਿਆਦਾ ਪਤਾ ਹੈ, ਲੱਗ ਰਿਹਾ ਬਿਲਕੁਲ ਐਤਕਾ ਅੰਮ੍ਰਿਤਸਰ ਨੂੰ ਵੀ ਉਹਦੇ ਚ ਹੋਣਾ ਹੈ।
ਜੀ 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 ਬਿਲਕੁਲ ਜੀ। ਜੀ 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 ਹੋਈ ਹੈ ਤਾਂ ਕੈਸਾ ਹਜੂਮ ਲੱਗਿਆ ਤੁਹਾਨੂੰ ਇੱਥੋਂ ਦਾ?
ਦੇਖੋ, ਤੁਸੀਂ ਦੇਖਿਆ ਹੈ, ਲੋਕ ਕਿਵੇਂ ਹੁੰਮ ਹੁਮਾ ਕੇ ਤਰਨਜੀਤ ਸਿੰਘ ਸਮੁੰਦਰੀਆ ਜੀ ਨੂੰ ਦੇਖਣ ਆ ਰਹੇ ਹੈ ਤੇ ਉਹਨਾਂ ਦੇ ਵਿਚਾਰ ਸੁਣਨ ਆ ਰਹੇ ਹੈ।
ਜੀ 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 ਜੀ
ਲੋਕਾਂ ਨੇ ਆਪਣਾ ਨਿਰਣੈ ਕਰ ਲਿਆ, ਉਹਨਾਂ ਨੇ ਤਹੱਈਆ ਕਰ ਲਿਆ ਕਿ ਇਸ ਵਾਰੀ ਭਾਰਤੀ ਜਨਤਾ ਪਾਰਟੀ ਦੇ ਨੁਮਾਇੰਦੇ ਨੂੰ ਅਸੀਂ ਜਿਤਾ ਕੇ ਲੋਕ ਸਭਾ 'ਚ ਭੇਜਣਾ ਹੈ, ਜਿੱਥੇ ਉਹ ਅੰਮ੍ਰਿਤਸਰ ਦੀ ਹੱਕ ਦੀ ਗੱਲ ਕਰ ਸਕੇ, ਕਿਉਂਕਿ ਪਿਛਲੇ ਦਸ ਸਾਲਾਂ ਤੋਂ ਅੰਮ੍ਰਿਤਸਰ ਦੇ ਲੋਕਾਂ ਲਈ ਕਿਸੇ ਨੇ ਆਵਾਜ਼ ਨਹੀਂ ਚੁੱਕੀ।
ਜੀ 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 ਜੀ
ਅੰਮ੍ਰਿਤਸਰ ਦੇ ਲੋਕ ਪਿ- ਦੂਜੇ ਸ਼ਹਿਰਾਂ ਨਾਲ ਪਿੱਛੇ ਹੋ ਗਏ ਤੇ ਅਸੀਂ ਇਹੀ ਵਿਸ਼ਵਾਸ ਦਿਵਾਉਂਦੇ ਪਏ ਹਾਂ ਸਾਰੇ ਪਾਸੇ, ਜਿਹਦੇ ਵਿੱਚ ਤਰਨਜੀਤ ਸਮੁੰਦਰੀਆ ਜੀ ਨੇ ਵੀ ਆਪਣਾ ਆਸ਼ਵਾਸਨ ਦਿੱਤਾ ਹੈ ਕਿ ਅਸੀਂ ਅੰਮ੍ਰਿਤਸਰ ਨੂੰ ਉਹ ਸ਼ਹਿਰ ਬਣਾਵਾਂਗੇ ਜਿਵੇਂ ਦੂਜੇ ਸ਼ਹਿਰਾਂ 'ਚ ਦਰ ਪ੍ਰਗਤੀ ਹੁੰਦੀ ਪਈ ਹੈ, ਉੱਥੋਂ ਦਾ ਵਿਕਾਸ ਹੁੰਦਾ ਪਿਆ ਹੈ।
ਜੀ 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 ਜੀ
ਅਸੀਂ ਵੀ ਇਹੀ ਚਾਹੁੰਦੇ ਹਾਂ ਕਿ ਅੰਮ੍ਰਿਤਸਰ ਵਿਕਾਸ ਦੀ ਰਾਹ ਤੇ ਤੁਰੇ, ਜਿਵੇਂ ਕਿ ਛੇਹਰਟਾ ਇੰਡਸਟਰੀ ਕਿਸੇ ਟਾਈਮ ਕਿਹਾ ਜਾਂਦਾ ਕਿ ਨੰਬਰ ਇੱਕ ਇੰਡਸਟਰੀ ਹੈ ਪੰਜਾਬ ਦੀ, ਕਹਿ ਲਓ ਕਿ ਨਾਰਥ ਦੀ, ਅੱਜ ਦੀ ਜਿਹੜਾ ਉਹ ਖਤਮ ਹੋ ਚੁੱਕੀ ਹੈ, ਰੋਜ਼ਗਾਰ ਖਤਮ ਹੋ ਗਿਆ ਹੈ।
ਜੀ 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 ਹੂੰ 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 ਜੀ ਜੀ ਜੀ
ਤੇ ਅੰਮ੍ਰਿਤਸਰ ਭਾਰਤੀ ਜਨਤਾ ਪਾਰਟੀ ਦਾ ਤੇ ਉਹਨਾਂ ਦਾ ਇੱਕ ਹੀ ਸੁਪਨਾ ਹੈ ਕਿ ਅਸੀਂ ਉਹ ਇੰਡਸਟਰੀ ਨੂੰ ਦੁਬਾਰਾ ਰਿਵਾਈਵ ਕਰੀਏ, ਛੋਟੇ ਛੋਟੇ ਕਾਰਖਾਨੇ ਜਿੱਥੇ ਜਿੱਥੇ ਸਮ- ਅਹ ਜਿੱਥੇ ਸਟਾਰਟਅਪਸ ਹੋਣ ਤੇ ਲੋਕੀ ਇੱਥੇ ਕਾਰੋਬਾਰ ਕਰ ਸਕਣ।
ਜੀ ਜੀ ਜੀ
ਕਾਰੋਬਾਰ ਤੋਂ ਉਹ ਕਰਨਗੇ, ਇਨਵੈਸਟਮੈਂਟ ਤਾਂ ਹੋਏਗੀ ਹੋਏਗੀ, ਨਾਲ ਦੀ ਨਾਲ ਲੋਕ ਸਾਡੇ ਬੱਚਿਆਂ ਨੂੰ, ਫਿਊਚਰ ਵਾਲਿਆਂ ਨੂੰ, ਉਹਨਾਂ ਨੂੰ ਰੋਜ਼ਗਾਰ ਵੀ ਮਿਲੇਗਾ।
ਜੀ ਜੀ
ਇਦਾਂ ਹੀ ਨਸ਼ੇ ਦੇ ਮੁੱਦਾ ਜਿਹੜਾ ਹੈ, ਜਿਵੇਂ ਕਿ ਉਹ ਦੱਸਦੇ ਪਏ ਹੈ ਕਿ ਜਿਹੜੀ ਦਵਾਈ ਪੰਜਾਬ 'ਚ ਮਿਲਦੀ ਹੈ ਉਹ ਕਾਰਗਰ ਨਹੀਂ ਹੈ, ਤੇ ਉਹ ਅਮਰੀਕਾ ਤੋਂ ਉਹਨਾਂ ਨੇ ਡਾਕਟਰਾਂ ਨਾਲ ਗੱਲ ਕਰਕੇ ਇੱਕ ਇਹੋ ਜਿਹੀ ਦਵਾਈ ਸ਼ੁਰੂ ਕੀਤੀ ਹੈ, ਇੱਕ ਇੰਜੈਕਸ਼ਨ ਦੇ ਨਾਲ ਨੱਕਾਂ 'ਚ ਪਾਉਣ ਵਾਲੀ ਦਵਾਈ।
ਜੀ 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 ਜੀ
ਉਹਨਾਂ ਨੇ ਇਹਨੂੰ ਇਨਵੈਸਟਮੈਂਟ ਅੰਮ੍ਰਿਤਸਰ ਪੰਜਾਬ 'ਚ ਕਰਾਉਣੀ ਸ਼ੁਰੂ ਕਰਤੀ ਹੈ। ਤੇ ਅਸੀਂ ਸਾਨੂੰ ਪੂਰਾ ਵਿਸ਼ਵਾਸ ਹੈ ਕਿ ਜਿਹੜਾ ਉਹਨਾਂ ਨੇ ਵਾਅਦਾ ਕੀਤਾ ਕਿ ਜਿਹੜੀ ਭਾਰਤੀ ਜਨਤਾ ਪਾਰਟੀ ਕਹਿੰਦੀ ਹੈ ਕਿ ਨਸ਼ਾ ਮੁਕਤ ਪੰਜਾਬ, ਤੇ ਭਾਰਤੀ ਜਨਤਾ ਪਾਰਟੀ ਕਰਾ ਸਕਦੀ ਹੈ, ਰੋਜ਼ਗਾਰ ਵੀ ਭਾਰਤੀ ਜਨਤਾ ਪਾਰਟੀ ਕਰਾ ਸਕਦੀ ਹੈ ਤੇ ਤਰੱਕੀਆਂ ਵੀ ਅੰਮ੍ਰਿਤਸਰ ਦੀ ਭਾਰਤੀ ਜਨਤਾ ਪਾਰਟੀ ਦੇ ਨੁਮਾਇੰਦਾ ਹੀ ਕਰਾ ਸਕਦਾ।
ਜੀ ਜੀ ਜੀ
ਤੇ ਮੈਨੂੰ ਸਾਰਿਆਂ ਨੂੰ ਇਹੀ ਅਪੀਲ ਹੈ, ਅੰਮ੍ਰਿਤਸਰ ਦੇ ਸਾਰੇ ਵਾਸੀਆਂ ਨੂੰ ਇਹੀ ਅਪੀਲ ਹੈ ਕਿ ਭਾਰਤੀ ਜਨਤਾ ਪਾਰਟੀ ਦੇ ਨਾਲ ਤੁਰੋ, ਭਾਰਤੀ ਜਨਤਾ ਪਾਰਟੀ ਦੇ ਨੁਮਾਇੰਦੇ ਨੂੰ ਵੋਟ ਪਾਓ ਤੇ ਅੰਮ੍ਰਿਤਸਰ ਦੇ ਫਿਊਚਰ ਬਾਰੇ ਸੋਚੋ। ਬਾਕੀ ਸਾਰਾ ਸਾਰਾ ਦਾ ਭਰਮ ਹੈ।
ਤੇ ਤੁਹਾਨੂੰ ਲੱਗਦਾ ਕਿ ਐਤਕੀ ਅਬ ਕੀ ਬਾਰ ਚਾਰ ਸੌ ਕੀ ਪਾਰ ਜੋ ਨਾਰਾ ਹੈ ਉਹ ਸਕਸੈਸ ਹੈ?
ਅਬ ਕੀ ਬਾਰ ਚਾਰ ਸੌ ਦੇ ਪਾਰ ਤੇ ਤਰਨਜੀਤ ਸਿੰਘ ਸੰਧੂ ਸਮੁੰਦਰੀਆ, ਅੰਮ੍ਰਿਤਸਰ ਦੀ ਆਵਾਜ਼।
Thank you sir, thank you so much. ਪਹੁੰਚੇ ਜੇ ਔਰ ਇੱਕ ਹਜੂਮ ਦੇਖਿਆ ਵਾ ਜਿਹੜਾ ਕਿ ਬੀਜੇਪੀ ਮੋਦੀ ਸਰਕਾਰ ਵੱਲੋਂ, ਕਿਉਂਕਿ ਕੋਟ ਖਾਲਸਾ ਦੇ ਵਿੱਚ ਫਸਟ ਟਾਈਮ ਇਹ ਰੈਲੀ ਹੋਈ ਹੈ ਜਿਹਦੇ ਵਿੱਚ ਕਿ ਐਡਾ ਵੱਡਾ ਹਜੂਮ ਦੇਖਿਆ। ਕਿਸ ਤਰ੍ਹਾਂ ਦਾ ਲੱਗਦਾ ਤੁਹਾਨੂੰ ਐਤਕੀ ਵਾਰ?
ਸਰ, ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਆ। ਮੈਂ ਚਾਹੁੰਦੀ ਆ ਕਿ ਇਹ ਰੈਲੀ ਬਾਰ-ਬਾਰ ਹੋਣੀ ਚਾਹੀਦੀ ਆ, ਕਿਉਂਕਿ ਸਾਡੇ ਲੋਕ ਜਾਗਰੂਕ ਨਹੀਂ ਹੈਗੇ। ਸਾਡੇ ਲੋਕ ਦੂਸਰੀਆਂ ਪਾਰਟੀਆਂ ਦੇ ਭ- ਭਰਮਾਂ ਦੇ ਵਿੱਚ ਫਸੇ ਹੋਏ ਆ, ਕਿਉਂਕਿ ਉਹਨਾਂ ਨੂੰ ਹਰ ਟਾਈਮ ਲਾਲਚ ਦੇ ਕੇ ਵੋਟ ਖਰਾਬ ਕੀਤੀ ਜਾ ਰਹੀ ਆ। ਦੂਸਰੀਆਂ ਪਾਰਟੀਆਂ ਦੇਸ਼ ਬਾਰੇ ਨਹੀਂ ਸੋਚ ਰਹੀਆਂ, ਉਹ ਸਿਰਫ ਆਪਣੇ ਲਾਲਚ ਬਾਰੇ ਸੋਚ ਰਹੀਆਂ ਨੇ। ਮੈਂ ਜਦੋਂ ਵੀ ਕੋਈ ਦੂਸਰੀ ਪਾਰਟੀ, ਵੈਸੇ ਤਾਂ ਮੈਂ ਜਾਂਦੀ ਨਹੀਂ ਆ, ਮੈਂ ਜਦੋਂ ਕੋਈ ਦੂਸਰੀ ਪਾਰਟੀ ਵਿੱਚ ਜਾਂਦੀ ਆ, ਜੈਸੇ ਕਿ ਆਮ ਆਦਮੀ ਪਾਰਟੀ, ਉਹ ਸਿਰਫ ਹਰ ਵੇਲੇ ਸਪੀਚ ਵਿੱਚ ਫ੍ਰੀ ਵਾਲੀਆਂ ਗੱਲਾਂ ਕਰਦੇ ਆ, ਅਸੀਂ ਫ੍ਰੀ ਪਾਣੀ ਕਰਾਂਗੇ, ਫ੍ਰੀ ਬਿਜਲੀ ਕਰਾਂਗੇ। ਮੈਂ ਉਹਨਾਂ ਦਾ ਇੱਕ ਵਾਰੀ ਵੀ ਇਹ ਨਹੀਂ ਸੁਣਿਆ ਕਿ ਅਸੀਂ ਦੇਸ਼ ਨੂੰ ਤਰੱਕੀ ਦੇ ਰਾਹ ਤੇ ਲੈ ਕੇ ਜਾਵਾਂਗੇ। ਤੇ ਬੜੇ ਫੈਡ ਅਪ ਹੋ ਚੁੱਕੇ ਸੀ, ਬਟ ਮੈਨੂੰ ਆਪਣੇ ਤੇ ਮਾਣ ਆ ਕਿ ਮੈਂ ਇਹੋ ਜਿਹੀ ਗੰਦੀ ਸਰਕਾਰ ਨੂੰ ਲਾਸਟ ਈਅਰ ਵੋਟ ਨਹੀਂ ਕੀਤਾ, ਤੇ ਇਸ ਟਾਈਮ ਮੈਨੂੰ ਬਹੁਤ ਖੁਸ਼ੀ ਆ, ਸਾਡੇ ਬਹੁਤ ਲੋਕਾਂ ਨੇ ਸਾਥ ਦਿੱਤਾ ਹੈ। ਤੇ ਤਰਨਜੀਤ ਸਿੰਘ ਸੰਧੂ, ਅ, ਪਰਮਾਤਮਾ ਕਰੇ ਇਸ ਵਾਰੀ ਅੰਮ੍ਰਿਤਸਰ ਤੋਂ ਜਿੱਤ ਕੇ ਜਾਣ ਤੇ ਆਪਣੀ ਬੀਜੇਪੀ ਦੀ ਸਰਕਾਰ ਸਾਡੇ ਕੋਟ ਖਾਲਸਾ ਵਿੱਚ ਆਵੇ ਤੇ ਪੂਰੇ ਅੰਮ੍ਰਿਤਸਰ ਵਿੱਚ ਆਏ। ਸਾਡਾ ਹਾਰਟਲੀ ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ। ਨਸ਼ੇ ਬੰਦ ਹੋਣ, ਸਾਡਾ ਯੂਥ ਜਿਹੜਾ ਗਲਤ ਰਾਹ ਤੇ ਜਾ ਰਿਹਾ ਆ, ਉਹਨਾਂ ਨੂੰ ਰੋਜ਼ਗਾਰ ਮਿਲੇ। बाकी जो राम को लाए हैं, हम उनको तो लाएंगे ही सर। बाकी अ, बस इतना मैं कहना चाहती हूँ।
ਤੇ ਤੁਹਾਨੂੰ ਲੱਗਦਾ ਹੈ ਅਬ ਕੀ ਬਾਰ ਚਾਰ ਸੌ ਕੇ ਪਾਰ ਨਾਰਾ ਸਕਸੈਸ ਹੋਏਗਾ?
राम जी लाएंगे। अब की बार नहीं, अब की बार नहीं, हर बार हर बार मोदी सरकार, बाकी सब फरार।
तो लगता है इस बार की जो हमेशा पंजाब उल्टा चलता है, क्योंकि यहाँ पर एक छेवा दरिया है जो पंजाब की वेब कभी भी सेंट्रल गवर्नमेंट के साथ नहीं अटैच करती, तो क्या आपको लगता है कि इस बार सेंट्रल गवर्नमेंट के साथ अटैच होगा ये सारा सिस्टम?
सर, मेरे साथ जितने लोग हैं वो तो अटैच है और मैं पूरी ट्राई भी करूंगी, अपनी पूरी तन मन से कोशिश करूंगी कि जो लोग बिखरे हुए हैं, हमारे से अलग हुए हैं, जुड़ नहीं रहे, उनको भी हम अपने साथ बीजेपी में लेकर आए।
ठीक है, thank you ma'am, thank you.